ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ ਹੈ ਰੱਬ ਦਾ ਬੰਦਾ। ਇੱਕ ਵਾਰ ਇੱਕ ਛੋਟਾ ਜਿਹਾ ਬੱਚਾ ਤਿੱਖੀ ਧੁੱਪ ਵਿੱਚ ਪੈੱਨ ਵੇਚ ਰਿਹਾ ਹੁੰਦਾ ਹੈ। ਉਹ ਪੈਰੋਂ ਨੰਗਾ ਸੀ। ਸੜਕ ਗਰਮ ਹੋਣ ਕਾਰਨ ਉਸ ਦੇ ਪੈਰ ਸੜ ਰਹੇ ਸਨ। ਇੱਕ ਆਦਮੀ ਨੇ ਜਦ ਉਸ ਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਉਹ ਬਹੁਤ ਦੁਖੀ ਹੋਇਆ। ਉਸ ਨੇ ਨੇੜੇ ਹੀ ਇੱਕ ਦੁਕਾਨ ਤੋਂ ਚੱਪਲਾਂ ਖਰੀਦ ਕੇ ਉਸ ਬੱਚੇ ਨੂੰ ਦੇ ਦਿੱਤੀਆਂ। ਇਹ ਚੱਪਲਾਂ ਦੇਖ ਕੇ ਉਸ ਮਾਸੂਮ ਬੱਚੇ ਦੇ ਚਿਹਰੇ 'ਤੇ ਬਹੁਤ ਖੁਸ਼ੀ ਆਈ। ਇਹ ਸਭ ਦੇਖ ਕੇ ਉਸ ਆਦਮੀ ਨੂੰ ਵੀ ਬਹੁਤ ਸਕੂਨ ਮਿਲਿਆ। ਹੁਣ ਬੱਚਾ ਉਸ ਆਦਮੀ ਨੂੰ ਪੁੱਛਦਾ ਹੈ ਕਿ ਉਹ ਰੱਬ ਹੈ, ਤਾਂ ਆਦਮੀ ਉਸ ਨੂੰ ਕਹਿੰਦਾ ਹੈ, ਨਹੀਂ ਬੇਟਾ, ਨਹੀਂ। ਇਹ ਜਵਾਬ ਮਿਲਣ ਤੋਂ ਬਾਅਦ ਬੱਚਾ ਫਿਰ ਪੁੱਛਦਾ ਹੈ ਕਿ ਤੁਸੀਂ ਰੱਬ ਦੇ ਦੋਸਤ ਹੋ, ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਮੇਰੇ ਪੈਰ ਬਹੁਤ ਸੜਦੇ ਹਨ, ਮੈਨੂੰ ਬੂਟ ਲੈ ਦਿਓ। ਇਹ ਸੁਣ ਕੇ ਉਸ ਆਦਮੀ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ ਤੇ ਉਹ ਮੁਸਕਰਾਉਂਦਿਆਂ ਹੋਇਆਂ ਉੱਥੋਂ ਚਲਾ ਗਿਆ। ਅੱਜ ਉਸ ਆਦਮੀ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਰੱਬ ਦਾ ਬੰਦਾ ਬਣਨਾ ਔਖਾ ਨਹੀਂ।